ਚੰਡੀਗੜ੍ਹ ਦੇ ਵਿੱਚ ਵੀ ਭਗਵੰਤ ਮਾਨ ਹਾਰ ਗਏ। ਇਹ ਲੋਕਾਂ ਦੀਆਂ ਬਦਦੁਆਵਾਂ ਨੇ, ਉਹਨਾਂ ਮਾਵਾਂ ਦੀਆਂ ਬਦਦੁਆਵਾਂ ਨੇ ਤੁਹਾਡੇ ਲਈ, ਜਿਨ੍ਹਾਂ ਨੂੰ ਤੁਸੀਂ ਬਿਨਾਂ ਕਿਸੇ ਗੱਲ ਦੇ ਜੇਲ੍ਹ ਦੇ ਵਿੱਚ ਸਿੱਟਿਆ, ਝੂਠੇ ਪਰਚੇ ਦਿੱਤੇ। ਪਹਿਲਾਂ ਤਾਂ ਅੰਮ੍ਰਿਤਪਾਲ ਨੂੰ ਵੀ ਤੁਸੀਂ ਛੱਡੋ, ਦੂਜਾ ਭਾਨੇ ਸਿੱਧੂ ਨੂੰ ਵੀ ਛੱਡੋ। ਜੋ ਲੋਕਾਂ ਦੀ ਭਲਾਈ ਦਾ ਕੰਮ ਕਰਦੇ ਨੇ, ਉਹ ਤੁਹਾਡੀ ਅੱਖਾਂ ਦੇ ਵਿੱਚ ਰੜਕਦੇ ਨੇ। ਜੋ ਲੋਕਾਂ ਦਾ ਭਲਾ ਕਰਦੇ ਨੇ, ਜਿਹੜੇ ਕੰਮ ਤੁਹਾਨੂੰ ਕਰਨੇ ਚਾਹੀਦੇ ਆ, ਆਮ ਆਦਮੀ ਪਾਰਟੀ ਸਰਕਾਰ ਨੂੰ ਕਰਨੇ ਚਾਹੀਦੇ ਆ, ਉਹੀ ਕੰਮ ਉਹ ਲੋਕ ਕਰ ਰਹੇ ਸੀ ਤੇ ਤੁਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਝੂਠੇ ਪਰਚੇ ਦੇ ਕੇ ਸੁੱਟ ਦਿੱਤਾ। ਇਹ ਬਦਦੁਆਵਾਂ ਨੇ। ਵਾਹਿਗੁਰੂ ਦੇ ਘਰ ਦੇ ਵਿੱਚ ਹਨੇਰ ਹੈ, ਦੇਰ ਨਹੀਂ, ਇਨਸਾਫ ਹੋ ਹੀ ਜਾਂਦਾ ਹੈ। ਹਜੇ ਵੀ ਮੌਕਾ, ਸੰਭਲ ਜੋ, ਨਹੀਂ 27 ਦੇ ਵਿੱਚ ਵੀ ਇਸ ਤੋਂ ਬੁਰਾ ਹਾਲ ਹੋਣਾ ਤੁਹਾਡਾ, ਜਿਨ੍ਹਾਂ ਦੇ ਤੁਸੀਂ ਝੂਠੇ ਪਰਚੇ ਦੇ ਕੇ ਅੰਦਰ ਸਿੱਟ ਰਹੇ ਹੋ, ਆਪਦੀ ਧੌਂਸ ਬਾਹਲੀ ਜਮਾ ਰਹੇ ਹੋ। ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਜਿਤਾਇਆ, ਉਹਨਾਂ ਨੇ ਹੀ ਹਰਾਉਣਾ। ਉਹੀ ਗਾਲਾਂ ਦੇ ਰਹੇ ਨੇ, ਉਹੀ ਬਦਦੁਆ ਦੇ ਰਹੇ ਨੇ ਤੇ ਇਹੀ ਅਸਰ ਅੱਗੇ ਜਾ ਕੇ ਵੀ ਹੋਣਾ।